ਸੰਤ ਕਾ ਦੋਖੀ ਬਿਗੜ ਰੂਪ ਹੋਇ ਜਾਇ। ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਇ। ਸੰਤ ਕਾ ਦੋਖੀ ਸਦਾ ਸਹਿਕਾਈਐ। ਸੰਤ ਕਾ ਦੋਖੀ ਨ ਮਰੈ ਨ ਜੀਵਾਈਐ। ਸੰਤ ਕੇ ਦੋਖੀ ਕੀ ਪੁਜੈ ਨ ਆਸਾ। ਸੰਤ ਕਾ ਦੋਖੀ ਉਠ ਚਲੈ ਨਿਰਾਸਾ। ਸੰਤ ਕੇ ਦੋਖ ਨ ਤ੍ਰਿਸ਼ਟੈ ਕੋਇ। ਜੈਸਾ ਭਾਵੈ ਤੈਸਾ ਕੋਈ ਹੋਇ। ਪਇਆ ਕਿਰਤ ਨ ਮੇਟੈ ਕੋਇ। ਨਾਨਕ ਜਾਣੈ ਸੱਚਾ ਸੋਇ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ 13ਵੀਂ ਅਸ਼ਟਪਦੀ ਦਾ ਸੱਤਵਾਂ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 280 ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਸੰਤ ਕਾ ਦੋਖੀ ਬਿਗੜ ਰੂਪ ਹੋ ਜਾਏ। ਸੰਤ ਦੀ ਨਿੰਦਾ ਕਰਨ ਵਾਲੇ ਨੂੰ, ਸੰਤਾਂ ਨੂੰ ਦੁਖੀ ਕਰਨ ਵਾਲੇ ਨੂੰ, ਸੰਤ ਤਾਂ ਦੁਖੀ ਨਹੀਂ ਹੁੰਦੇ, ਪਰ ਉਹ ਲੱਛਣ ਤਾਂ ਕਰ, ਲੱਛਣ ਜਿਹੜੇ ਕਰਦਾ, ਉਹਨੂੰ ਕੋਸ਼ਿਸ਼ ਕਰਦਾ ਉਹਨਾਂ ਨੂੰ ਤੰਗ ਕਰਨ ਦੀ, ਉਹਦਾ ਸਭ ਕੁਝ ਵਿਗੜ ਜਾਂਦਾ ਹੈ, ਚਿਹਰਾ ਵੀ ਵਿਗੜ ਜਾਂਦਾ ਹੈ ਉਹਦਾ, ਉਹਦੀ ਇੱਜ਼ਤ ਨਹੀਂ ਰਹਿੰਦੀ, ਆਪਾਂ ਇਹ ਮੰਨ ਲੈਂਦੇ ਹਾਂ ਇਹਨੂੰ। ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ। ਸਾਧੂਆਂ ਦੀ ਨਿੰਦਾ ਕਰਨ ਵਾਲੇ ਵਾਹਿਗੁਰੂ ਜੀ ਦੀ ਦਰਗਾਹ ਅੰਦਰ ਸਜ਼ਾ ਮਿਲਦੀ ਹੈ। ਸੰਤ ਕਾ ਦੋਖੀ ਸਦਾ ਸਹਿਕਾਈਐ। ਸਾਧੂਆਂ ਦੀ ਨਿੰਦਾ ਕਰਨ ਵਾਲਾ ਸਦਾ ਮਰਨ ਕਿਨਾਰੇ ਰਹਿੰਦਾ ਹੈ, ਸਹਿਕਦਾ ਰਹਿੰਦਾ ਹੈ। ਸੰਤ ਕਾ ਦੋਖੀ ਨਾ ਮਰੈ ਨਾ ਜਿਵਾਈਐ। ਸਾਧੂਆਂ ਦੀ ਨਿੰਦਾ ਕਰਨ ਵਾਲਾ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਲਟਕਦਾ ਰਹਿੰਦਾ ਹੈ। ਸੰਤ ਕੇ ਦੋਖੀ ਕੀ ਪੁਜੈ ਨ ਆਸਾ। ਸਾਧੂਆਂ ਦੀ ਨਿੰਦਾ ਕਰਨ ਵਾਲੇ ਦੀ ਕੋਈ ਵੀ ਆਸ ਉਮੀਦ ਪੂਰੀ ਨਹੀਂ ਹੁੰਦੀ। ਸੰਤ ਕਾ ਦੋਖੀ ਉਠ ਚਲੇ ਨਿਰਾਸਾ। ਸਾਧੂਆਂ ਦੀ ਨਿੰਦਾ ਕਰਨ ਵਾਲਾ ਦੁਨੀਆ ਤੋਂ ਨਾ ਉਮੀਦ, ਪਰੇਸ਼ਾਨ, ਦੁਖੀ ਹੀ ਤੁਰ ਜਾਂਦਾ ਹੈ। ਸੰਤ ਕੈ ਦੋਖ ਨਾ ਤ੍ਰਿਸ਼ਟੈ ਕੋਏ। ਸਾਧੂਆਂ ਦੀ ਨਿੰਦਾ ਕਰਨ ਵਾਲੇ ਨੂੰ ਕਿਤੇ ਵੀ ਕੋਈ ਸਹਾਰਾ, ਸਥਿਰਤਾ ਨਹੀਂ ਮਿਲਦੀ। ਜੈਸਾ ਭਾਵੈ ਤੈਸਾ ਕੋਈ ਹੋਏ।
ਜਿਸ ਤਰ੍ਹਾਂ ਉਸ ਮਾਲਕ ਦੀ ਰਜ਼ਾ ਹੁੰਦੀ ਹੈ, ਬੰਦਾ ਉਹੋ ਜਿਹਾ ਹੀ ਹੋ ਜਾਂਦਾ ਹੈ ਜਿਵੇਂ ਦਾ ਉਹ ਚਾਹੇ। ਪਿਆ ਕਿਰਤ ਨਾ ਮੇਟੈ ਕੋਏ। ਪੁਰਾਣੇ ਕਰਮਾਂ ਨੂੰ, ਪੁਰਾਣੇ ਬੀਜੇ ਹੋਏ ਬੀਜ ਨੂੰ ਕੋਈ ਨਹੀਂ ਰੋਕ ਸਕਦਾ, ਉਹੀ ਫਸਲ ਹੋਏਗੀ। ਨਾਨਕ ਜਾਣੈ ਸੱਚਾ ਸੋਏ। ਨਾਨਕ ਜੀ ਕਿਰਪਾ ਕਰਦੇ ਹਨ, ਉਹ ਮਾਲਕ ਸਭ ਕੁਛ ਆਪ ਹੀ ਜਾਣਦਾ ਹੈ। ਵਾਹਿਗੁਰੂ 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 ਵਾਹਿਗੁਰੂ। ਹੌਲੀ ਹੌਲੀ ਬੋਲੀਏ ਜੀ, ਕੰਨਾਂ ਨਾਲ ਸੁਣੀਏ, ਫਿਰ ਚੁੱਪ ਹੋ ਕੇ ਸਵਾਸ 'ਚ ਧਿਆਨ ਲਾਈਏ। ਆਹੀ ਭਗਤੀ ਦੱਸਦੇ ਮਹਾਂਪੁਰਸ਼। ਪਿਆਰੀ ਸੰਗਤ ਜੀ, ਕੱਲ੍ਹ ਵਾਲੇ ਸ਼ਬਦ 'ਚ ਛੇਵੇਂ ਪਦੇ 'ਚ ਅਸੀਂ ਜ਼ਿਕਰ ਕੀਤਾ ਸੀ ਕਿ ਬਾਪੂ ਜੀ ਦੀ ਸੰਗਤ 'ਚ ਇੱਕ ਬੰਦਾ ਬਹਿਸ ਕਰਨ ਲੱਗ ਗਿਆ, ਮੈਂ ਦਸਵੇਂ ਪਾਤਸ਼ਾਹ ਦਾ ਪੁੱਤਰ ਹਾਂ, ਉਹਨਾਂ ਨੇ ਕਿੱਥੇ ਨਾਮ ਜਪਿਆ। ਫਿਰ ਬਾਪੂ ਜੀ ਨੇ ਉਹਨਾਂ ਨੂੰ ਕਮਰੇ 'ਚੋਂ ਬਾਹਰ ਭੇਜਤਾ ਸੀ, ਬਾਕੀ ਫਿਰ ਸੰਗਤ ਦਾ ਨੁਕਸਾਨ ਹੁੰਦਾ। ਕੱਲ੍ਹ ਬਾਪੂ ਜੀ ਦੇ ਬਰਸੀ ਦੇ ਸੰਬੰਧ ਵਿੱਚ ਸਮਾਗਮ ਸੀਗਾ, 25 ਤਰੀਕ ਰਾਮੇ। ਸੰਗਤ ਕਾਫੀ, ਪ੍ਰੇਮ ਵਾਲੀ ਸੰਗਤ ਕਾਫੀ, ਰਿਸ਼ਤੇਦਾਰ ਆਏ, ਬੜਾ ਵਧੀਆ ਪ੍ਰੋਗਰਾਮ ਸੀ। ਉੱਥੇ ਜਿਹੜੇ ਭਰਾ ਸੀ ਦੋ, ਰਿੰਕੂ ਤੇ ਗੋਲਡੀ ਵੀਰ, ਪ੍ਰੇਮੀ ਬੰਦੇ, ਉਹ ਸਾਨੂੰ ਮਿਲੇ। ਉਹਨਾਂ ਨੂੰ ਅਸੀਂ ਦੱਸਿਆ ਵੀ ਅੱਜ ਵਾਲੇ ਸ਼ਬਦ ਤੁਹਾਡਾ ਜ਼ਿਕਰ ਹੈ, ਉਹਨਾਂ ਨੇ ਨਹੀਂ ਸੁਣਿਆ ਸੀਗਾ। ਸਾਨੂੰ ਰਿੰਕੂ ਨੇ ਦੱਸਿਆ, ਜਿਹੜਾ ਵਿਚਾਰਲਾ ਬ੍ਰਦਰ ਉਹਨਾਂ ਦਾ, ਹਰਪ੍ਰੀਤ ਸ਼ਾਇਦ ਨਾਮ, ਹਰਪ੍ਰੀਤ ਸਿੰਘ ਪੱਕਾ ਨਾਮ ਉਹਦਾ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ। ਉਹ ਕਹਿੰਦਾ ਜਿਹੜਾ ਬੰਦਾ ਸੀ ਨਾ ਜੀ, ਉਹ ਖੱਜਲ ਬਹੁਤ ਹੋਇਆ ਕਹਿੰਦੇ ਬਾਅਦ 'ਚ। ਹਾਲਾਂਕਿ ਬਾਪੂ ਜੀ ਤਾਂ ਕਹਿੰਦੇ ਰਹੇ ਭਾਈ ਮੇਰੀ ਵੱਲੋਂ ਮਾਫੀ ਮੰਗੋ ਮੇਰੇ ਤੋਂ, ਮੈਂ ਉਹਨੂੰ ਕਹਿ ਤਾ ਬਾਹਰ ਚਲੇ ਜਾ ਕੰਮ ਤੋਂ ਮਾਫੀ, 2 ਮਹੀਨੇ ਕਹਿੰਦੇ ਰਹੇ। ਪਰ ਉਹ ਕਹਿੰਦੇ ਕੋਈ ਪੋਲੀਟੀਕਲ ਬੰਦਾ ਪੋਲੀਟੀਕਲ ਹੋ ਗਿਆ ਸੀ, ਉਹ ਇੰਨਾ ਖੱਜਲ ਹੋਇਆ ਜਿਹਦਾ ਹਿਸਾਬ ਹੀ ਨਹੀਂ। ਇਹ ਕੀ ਹੈ, ਜਿਹੜਾ ਸਾਧੂ ਸੰਤਾਂ ਨੂੰ ਪਰੇਸ਼ਾਨ ਕਰਦਾ, ਨਿੰਦਾ ਕਰਦਾ, ਸਾਨੂੰ ਐਂ ਲੱਗਦਾ ਵੀ ਉਹਦਾ ਕੇਸ ਸਾਧੂ ਸੰਤਾਂ ਦੇ ਹੱਥੋਂ ਵੀ ਨਿਕਲ ਜਾਂਦਾ। ਉਹ ਫਿਰ ਪ੍ਰਭੂ ਹੀ ਨਿਪਟਦਾ, ਜੋ ਜੋ ਤੇਰੇ ਭਗਤ ਦੁਖਾਏ ਤਤਕਾਲ ਤੁਮ ਮਾਰਾ। ਸਾਧੂ ਸੰਤ ਕੋਈ ਉਹ ਸੰਤ ਹੀ ਨਹੀਂ ਜਿਹੜਾ ਮਾੜੀ ਮਾੜੀ ਗੱਲ ਤੇ ਕਿਸੇ ਨੂੰ ਸਰਾਪ ਦੇਈ ਜਾਂਦਾ, ਉਹ ਸਾਧੂ ਹੀ ਨਹੀਂ ਹੈ। ਪਰ ਸੰਤ ਤਾਂ ਪ੍ਰਭੂ ਨੂੰ ਕਹਿੰਦੇ ਮਹਾਰਾਜ ਕੋਈ ਨਹੀਂ, ਮੈਨੂੰ ਕੋਈ ਦਿੱਕਤ ਨਹੀਂ, ਤੂੰ ਇਹਨੂੰ ਕੁਛ ਨਾ ਕਹੀਂ। ਪਰ ਪ੍ਰਭੂ ਸੰਤ ਨੂੰ ਦੁਖੀ ਕੀਤਾ, ਉਹ ਕੇਸ ਫਿਰ ਆਪਦੇ ਹੱਥ ਹੀ ਲੈਂਦਾ, ਉਹਨੂੰ ਖੜਾ ਉਹਨੂੰ ਛੱਡਦਾ ਨਹੀਂ। ਸਾਨੂੰ ਘਟਨਾ ਇੱਕ ਯਾਦ ਹੈ, ਸਾਡਾ ਇੱਕ ਦੋਸਤ ਨਜ਼ਦੀਕੀ ਆਪਦੀ ਰਿਸ਼ਤੇਦਾਰੀ 'ਚ ਗਿਆ, ਉੱਥੇ ਕਿਤੇ ਡੈਥ ਹੋਈ ਸੀ। ਉਹ ਜਦੋਂ ਨਾਮ ਦੀ ਗੱਲ ਹੋਈ, ਨਾਮ ਦੀਆਂ ਗੱਲਾਂ ਚੱਲਦੇ ਚੱਲਦੇ ਇੱਕ ਉਹਨਾਂ 'ਚੋਂ ਕਹੇ ਬਾਣੀ ਪੜ੍ਹਨੀ ਚਾਹੀਦੀ ਹੈ, ਫਿਰ ਬਾਣੀ ਕਿਉਂ ਲਿਖੀ ਮਹਾਰਾਜ ਨੇ ਜੇ ਪੜ੍ਹਨੀ ਨਹੀਂ। ਉਹ ਕਹਿੰਦਾ ਭਾਈ ਬਾਣੀ ਤਾਂ ਪੜ੍ਹਨੀ ਹੈ, ਪਰ ਬਾਣੀ ਆਪਾਂ ਨੂੰ ਨਾਮ ਜਪਣ ਨੂੰ ਕਹਿੰਦੀ। ਇਸ ਤਰ੍ਹਾਂ ਗੱਲ ਚੱਲਦੀ ਸੀ। ਉਹ ਪਰਿਵਾਰ ਦਾ ਮੁੰਡਾ ਜਿਹੜਾ ਬਾਹਰੋਂ ਆਸਟ੍ਰੇਲੀਆ ਤੋਂ ਆਇਆ ਸੀ, ਉਹ ਆ ਕੇ ਵਿੱਚ ਬਹਿਸ ਕਰਨ ਲੱਗ ਗਿਆ ਉਹਨੇ ਦੂਜੇ ਕਮਰੇ 'ਚੋਂ ਆ ਕੇ, ਤੁਸੀਂ ਕੀ ਗੱਲਾਂ ਮਾਰੀ ਜਾਂਦੇ ਹੋ, ਫਲਾਣਾ ਧਮਕਾ ਜੀ, ਐਵੇਂ ਫਾਲਤੂ ਗੱਲਾਂ ਕਰੀ ਜਾਂਦੇ ਹੋ ਜੇ ਉਹ। ਚਲੋ ਗੁਰਮੁਖ ਆ ਗਿਆ, ਬਾਪੂ ਜੀ ਨੂੰ ਦੱਸਿਆ ਉਹਨੇ। ਬਾਪੂ ਜੀ ਕਹਿੰਦਾ ਇਹੋ ਜਿਹੇ ਪਰਿਵਾਰਾਂ 'ਚ ਜਾਣ ਦੀ ਲੋੜ ਨਹੀਂ ਜਿਨ੍ਹਾਂ ਨੂੰ ਹਜਮ ਨਹੀਂ ਹੁੰਦੀ ਗੱਲ ਨਾਮ ਦੇ ਵੀ। ਦੂਜੇ ਕਮਰੇ 'ਚੋਂ ਆ ਕੇ ਬਹਿਸ ਕੀਤੀ। ਉਹ ਜਿਹੜਾ ਗੁਰਮੁਖ ਸੀ ਉਹਨੇ ਸਾਨੂੰ ਦੱਸਿਆ ਵੀ ਐਂ ਹੋਇਆ, ਪਰ ਉਹ ਕਹਿੰਦਾ ਮੈਨੂੰ ਪਤਾ ਸੀ ਉਹਨੇ ਪੰਗਾ ਪਾਊ। ਉਹਨੇ ਉਹਨੂੰ ਕੁਛ ਨਹੀਂ ਕਿਹਾ। ਉਹ ਕਹਿੰਦਾ ਚੱਲ ਮਹਾਰਾਜ ਦਾ ਇਨਸਾਫ ਆ, ਮੈਨੂੰ ਕੀ ਦਿੱਕਤ ਆ, ਮੈਂ ਤਾਂ ਆਪਦੀ ਗੱਲ ਨਾਮ ਦੀ ਕੀਤੀ, ਨਹੀਂ ਅਗਲੇ ਨੇ ਸੁਣੀ, ਮੈਂ ਘਰ ਆ ਗਿਆ। ਬੜੀ ਨਜ਼ਦੀਕੀ ਰਿਸ਼ਤੇਦਾਰੀ ਸੀ। ਵਕਤ ਲੰਘਿਆ ਜੀ, ਉਹ ਕੇਸ ਪ੍ਰਭੂ ਨੇ ਆਪਦੇ ਹੱਥ ਲੈ ਲਿਆ। ਉਹਨੂੰ ਪਤਾ ਜ਼ਰੂਰ ਸੀ ਵੀ ਹੁਣ ਪੰਗਾ ਪਊਗਾ, ਹੁਣ ਸਿਆਪਾ ਉਹਨੇ ਪਾ ਲਿਆ। ਉਹ ਜਿਸ ਦਿਨ ਉਹ ਆਸਟ੍ਰੇਲੀਆ ਵਾਪਸ ਜਾ ਰਿਹਾ ਸੀ, ਉਹ ਹਸਬੈਂਡ ਤੇ ਵਾਈਫ, ਕਰੋਨਾ ਦਾ ਪੰਗਾ ਪੈ ਗਿਆ ਜੀ। ਜਦੋਂ ਕਰੋਨਾ ਦਾ ਪੰਗਾ ਪਿਆ, ਬੰਦ ਹੋਇਆ ਸਭ ਕੁਛ ਇੰਡੀਆ 'ਚ, ਸਭ ਕੁਝ ਬੰਦ ਹੋ ਗਿਆ ਹਰ ਵਰਲਡ 'ਚ। ਉਹ ਦਿੱਲੀ ਜਦੋਂ ਗਿਆ, ਦਿੱਲੀੋਂ ਏਅਰਪੋਰਟ ਤੋਂ ਮੁੜਿਆ ਉਹ, ਪਰ ਕਈ ਮਹੀਨੇ, ਸ਼ਾਇਦ ਸਾਲ ਹੀ, ਸ਼ਾਇਦ ਜ਼ਿਆਦਾ ਹੀ ਇੱਥੇ ਖੱਜਲ ਹੁੰਦਾ ਰਿਹਾ ਜ਼ਿਆਦਾ ਹੀ। ਹੁਣ ਕਹਿੰਦੇ ਆਸਟ੍ਰੇਲੀਆ 'ਚ ਗਿਆ, ਉਹਦੇ ਭਾਰ ਚੱਕਦੇ ਦੀ ਪਿੱਠ 'ਤੇ ਕੋਈ ਸੱਟ ਵੱਜ ਗਈ, ਉੱਥੇ ਹੀ ਹੈਪੀ ਯਾਰ, ਉੱਥੇ ਵੀ ਵਿਹਲਾ ਹੀ ਆ, ਕੰਮ ਨਹੀਂ ਕਰਦਾ। ਵੀ ਕਹਿਣ ਦਾ ਮਤਲਬ ਇਹ ਹੈ ਵੀ ਸਾਧੂ ਸੰਤ ਕਿਸੇ ਨੂੰ ਕੋਈ ਸਰਾਪ ਨਹੀਂ ਦਿੰਦਾ, ਪਰ ਇੱਕ ਪ੍ਰਭੂ ਦਾ ਇਨਸਾਫ ਹੈ। ਉਹ ਆਪਦੇ ਭਗਤ ਨੂੰ ਸਭ ਨੂੰ ਬਾਅਦ, ਭਗਤ ਤੇਰੇ ਸਭ ਪ੍ਰਾਣ ਪ੍ਰੀਤਮ ਤੂੰ ਭਗਤਨ ਕਾ ਪਹਿਰਾ। ਭਗਤ ਤੋਂ ਇਲਾਵਾ ਉਹਨੂੰ ਕੋਈ ਪਿਆਰਾ ਹੋਰ ਹੈ ਹੀ ਨਹੀਂ। ਸੰਸਾਰੀ ਜਿਹੜੇ ਕਾਰੋਬਾਰੀ ਉਹਦਾ ਨਾਮ ਨਹੀਂ ਜਪਦੇ, ਉਹਨਾਂ ਦਾ ਥੋੜ੍ਹੀ ਲਿਹਾਜ਼ ਕਰਦਾ ਉਹ। ਭਗਤ ਉਹਦੀ ਜਾਨ ਹੁੰਦੇ ਨੇ, ਪ੍ਰਾਣ ਹੁੰਦੇ ਨੇ ਉਹਦੇ। ਤੇ ਇਸ ਤਰ੍ਹਾਂ ਹੋ ਜਾਂਦਾ ਜੀ। ਆਪਾਂ ਨਿੰਦਾ ਚੁਗਲੀ ਤੋਂ ਬਚ ਕੇ, ਬਹਿਸਾਂ ਬਸਾਈਆਂ ਤੋਂ ਬਚ ਕੇ, ਆਪਣਾ ਸਹਿਜੇ ਸਹਿਜੇ ਸਿਮਰਨ ਕਰਕੇ ਇੱਥੋਂ ਕੁਛ ਪ੍ਰਾਪਤ ਕਰ ਜਾਈਏ ਜੀ। ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।